ਮਰਿਆ ਜੀਤੇ ਮਰਦਾ ਹੋਤੇ ਮਰਦੇ ਰਹਿਣਾ ਏ ਆਏ ਹਾ ਜੀਤੇ ਮਰਿਆ ਜੀਤੇ ਮਰਦਾ ਹੋਤੇ ਮਰਦੇ ਰਹਿਣਾ ਏ ਸਾਡਾ ਕੰਮ ਮੁਹਬਤ ਕਰਨਾ ਆਪਾਂ ਕਰਦੇ ਰਹਿਣਾ ਏ ਸਾਡਾ ਕੰਮ ਮੁਹਬਤ ਕਰਨਾ ਅੱਜ ਕਬੂਲੇ ਕੱਲ ਕਬੂਲੇ ਭਾਵੇਂ ਕੱਲ ਤੋਂ ਬਾਅਦ ਨਾ ਆਵੇ ਸਾਰੇ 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 ਅੱਜ ਕਬੂਲੇ ਕੱਲ ਕਬੂਲੇ ਭਾਵੇਂ ਕੱਲ ਤੋਂ ਬਾਅਦ ਕਦੇ ਆਪਾਂ ਅਰਜੀ ਪਾਉਂਦੇ ਰਹਿਣਾ ਤੇ ਵਰਕੇ ਵਰਤ ਰਹਿਣਾ ਏ ਸਾਡਾ ਕਮ ਮੁਹੱਬਤ ਕਰਨਾ ਸਾਡਾ ਕਮ ਮੁਹੱਬਤ ਕਰਨਾ ਹੱਥ ਮਰਦਾ ਉਤੇ ਮਰਦੇ ਰਹਿਣਾ ਏ ਸਾਡਾ ਤੁਮ ਹਮਤਿਆਰ